ਇਹ ਆ ਸਕੂਲ, ਉਹ ਲਾਈਟਾਂ ਹੀ ਹੈ। ਭੱਜ ਲੋ ਗਾਇਸ।
ਲਓ ਬਈ, ਹੁਣ ਨਾ ਅਸੀਂ ਆ ਗਏ ਜਿੱਥੇ ਛੋਟੇ ਸਕੂਲ ਕੋਲ, ਜਿੱਥੇ ਇਹਨੂੰ ਚੈਲੰਜ ਦੇਣਾ ਮੁੰਡੇ ਨੂੰ। ਤੇ ਹੁਣ ਪਹਿਲਾਂ ਤਾਂ ਇਹ ਕਹਿੰਦਾ ਸੀਗਾ ਵੀ ਮੈਂ ਮਿੰਟਾਂ 'ਚ ਕਰ ਦੂੰ, ਮਿੰਟਾਂ 'ਚ ਕਰ ਦੂੰਗਾ। ਹੁਣ ਜਿਵੇਂ ਜਿਵੇਂ ਨੇੜੇ ਆਇਆ, ਉਵੇਂ ਉਵੇਂ ਇਹਨੂੰ ਹੁਣ ਡਰ ਲੱਗ ਰਿਹਾ ਹੈਗਾ। ਤੇ ਮੈਂ ਉਹਨੂੰ ਦੱਸਿਆ ਵੀ ਹੈਗਾ ਵੀ ਪਹਿਲਾਂ ਵੀ ਜਦ ਇੱਥੇ ਉਹ ਰਹਿੰਦੀਆਂ ਨਾ ਭੂਤਾਂ, ਕੁੜੀ ਮਰੀ ਸੀ ਨਾ ਇੱਥੇ।
ਤੇ ਹੋਰ।
ਬਸ। ਤੇ ਹੁਣ ਦੰਦ ਹੀ ਕੱਢਦਾ, ਚੱਲ ਜਾਏਗਾ ਹੁਣ?
ਜਾਊਂਗਾ।
ਪੱਕਾ? ਫੇਰ ਨਾ ਕਿ ਬਈ
ਦੇਖੋ ਬਈ ਜੇ ਆਪਦੇ ਹੋਸ਼
ਹਾਂ, ਆਪਦੇ ਹੋਸ਼ ਹਵਾਸ ਚ ਕਹਿ ਰਿਹਾਗਾ, ਜੇ ਕੁਛ 19 21 ਤੈਨੂੰ ਬੁਖਾਰ ਬਖੂਰ ਚੜਦਾ, ਤੂੰ ਆਪ ਜ਼ਿੰਮੇਵਾਰੀ ਹੈ ਤੇਰੀ। ਠੀਕ ਹੈ?
ਠੀਕ ਹੈ।
ਬਸ ਠੀਕ ਹੈ। ਹੁਣ ਅਸੀਂ ਇੱਥੇ ਖੜਦੇ ਆ ਤੇ ਆ ਤੂੰ ਬਸ ਉਹਦੇ ਆ ਮੋਬਾਈਲ ਨਾਲ ਲੈ ਜਾ ਤੇ ਕੱਟ ਇੱਕ ਆਪਾਂ ਲਾਉਣਾ ਨਹੀਂਗਾ, ਦਰਸ਼ਕਾਂ ਨੂੰ ਸਿੱਧਾ ਮਤਲਬ ਵੀ ਡਿਟੇਲ ਦਿਖਾਉਣੀ ਹੈਗੀ ਵੀ ਤੂੰ ਸਿੱਧਾ ਗਿਆ ਤੇ ਹੱਥ ਲਾ ਕੇ ਮੁੜ ਕੇ ਆਇਆ, ਬਸ ਹੱਥ ਲਾ ਕੇ 10 ਮਿੰਟ ਖੜਨਾ ਵੀ ਹੈ, ਠੀਕ ਆ?
ਹਾਂ।
10 ਮਿੰਟ ਨਹੀਂ ਖੜਨਾ।
ਨਾ ਨਾ, ਉੱਥੇ ਬਈ ਲਾਈਵ ਚ ਨਹੀਂ, ਤੂੰ ਉੱਥੇ ਨਹੀਂ ਆਈਂ ਕਹਿਣਾ 10 ਮਿੰਟ ਨਹੀਂ, ਅੱਜ ਤੂੰ 10 ਗਿਣਨੇ ਉੱਥੇ ਤੇ ਐਂ ਕਹਿਣਾਗਾ, ਜੇ ਕੋਈ ਇੱਥੇ ਆਤਮਾ ਹੈ ਤਾਂ ਮੇਰੇ ਨਾਲ ਸੰਪਰਕ ਕਰੇ, ਜੇ ਕੋਈ ਆਤਮਾ ਇੱਥੇ ਹੈ ਮੇਰੇ ਨਾਲ ਸੰਪਰਕ ਕਰੇ, ਠੀਕ ਹੈ?
10 ਵਾਰੀ ਕਹਿਣਾ ਹੈ।
ਓਕੇ, ਲੈ ਜਾ ਤੂੰ। ਅਸੀਂ ਵੀ ਆਹ ਮੋਬਾਈਲ ਦਾ ਕੱਟ ਨਹੀਂ ਲਾਉਣਾ, ਸਿੱਧੀ ਗੱਲ, ਐਂ ਲੈ ਕੇ ਜਾਣਾ ਪੂਰੀ, ਚੱਲ ਲੈ ਜਾ।
ਭਰਾਵਾ, ਇਹਦਾ ਬੜੀ ਘੈਂਟ ਹੈ ਚੀਜ਼ ਆ।
ਲਾਈਟ ਨਾਲ, ਲਾਈਟ।
ਆ ਬੜੀ।
ਲਾਈਟ ਆ, ਹਾਈ ਫਲੈਸ਼ ਹੀ ਜਗਾ ਲੂਗਾ ਨਾ, ਇਹਦੀ ਫਲੈਸ਼ ਹੀ ਜਗਾ ਲੇਗਾ। ਅਸੀਂ ਆ ਫੋਟੋ ਫੜਾ ਕੇ ਆਉਣੇ। ਮੈਂ ਤੈਨੂੰ ਕਹਿੰਦਾ ਕੱਟ ਨਹੀਂ ਲਾਉਣਾ। ਅਸੀਂ ਤਾਂ ਜਾਂਦੇ ਆ, ਫੋਟੋ ਫੜਾ ਕੇ ਆਉਣੇ ਆ ਅਸੀਂ ਤਾਂ।
ਫਿਰ ਮੈਂ
ਤੂੰ ਆਪਦਾ ਤੂੰ ਇੱਥੇ ਆਪ ਚੈਲੰਜ ਤੂੰ ਲੈਤਾ ਬਈ।
ਚੈਲੰਜ ਤੁਸੀਂ ਦਿੱਤਾ ਮੈਨੂੰ। ਚਲਾ ਦਾ ਬਾਈ।
ਅਸੀਂ ਤਾਂ ਜਾਂਦੇ ਆ ਕਿ ਤੂੰ ਕੱਲਾ ਹੁਣ ਚੈਲੰਜ ਪੂਰਾ ਕਰ, ਠੀਕ ਆ ਜੀ? ਫੋਟੋ ਫੜਾ ਕੇ ਆ ਗਏ, ਠੀਕ ਆ? ਅਸੀਂ ਤਾਂ ਇੱਧਰ ਵੀ ਜਾਂਦੇ ਆਗੇ। Okay, bye.
ਤਾਂ ਹੋਰ ਕਿਵੇਂ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਚੈਲੰਜ ਬਹੁਤ।
ਤੇ ਭਾਵੋ ਮੁੰਡਾ ਇੱਥੇ। ਤੇ ਗਾਇਸ, ਹੁਣ ਅਸੀਂ ਜਾ ਰਹੇ ਹਾਂ ਇੱਥੋਂ ਜੀ। ਸੁੰਨਸਾਨ ਹੈਗਾ ਜਮਾਂ ਬਿਲਕੁਲ। ਤੇ ਮੈਂ ਉਹਦੀ ਸਾਈਡ ਦੀ ਨਿਕਲ ਜੂੰਗਾ ਤੇ ਉਧਰ ਜੀ ਇੱਧਰ ਆ ਜਾਊਂਗਾ ਦੁਕਾਨ ਤੇ। ਤੇ ਇਹ ਆ ਸਕੂਲ ਗਾਇਸ, ਖੜਨਾ ਇੱਥੇ ਔਖਾ ਤੇ ਇਹ ਖਾਲੀ ਹੈ। ਤੇ ਇਹ ਆ ਸਕੂਲ, ਉਹ ਲਾਈਟਾਂ ਹੀ ਹੈ।
ਆ ਜਾ, ਹੌਲੀ ਹੌਲੀ ਹੌਲੀ।
ਮੈਂ ਕਿਹਾ ਇੱਥੇ S20 ultra ਦੀ ਵੀ ਕੁਆਲਿਟੀ ਘੱਟ ਜਾਂਦੀ ਆ ਫੇਰ। ਦੇਖੋ ਆਹ ਸੀ ਗੇਟ।
ਕੋਈ ਰੋੜੇ ਰਾੜੀ ਚੱਕ।
ਇੱਥੇ ਆਸੇ ਪਾਸੇ ਤੁਹਾਨੂੰ ਕੋਈ ਵੀ ਨਹੀਂ ਦਿਖ ਰਿਹਾ। ਡਰ ਤਾਂ ਬਹੁਤ ਲੱਗ ਰਿਹਾ ਹੈ ਇੱਥੇ।
ਨਹੀਂ ਨਹੀਂ, ਰੋੜੀ ਹੂੰ ਚੱਕ ਲਈ।
ਆਪਾਂ ਇੱਥੇ ਭੱਜ ਲੋ ਗਾਇਸ।
ਖੜਨਾ ਕਿ ਕੀ ਕਹਿਣਾ ਸੀ, ਇੱਕ ਤਾਂ ਭੁੱਲਦਾ ਬਹੁਤ ਆ। ਹੁਣ ਮੈਂ ਕਹਿਣਾ ਸੀ, ਜੇ ਵੀ ਕੋਈ ਆਤਮਾ ਹੈ, ਮੇਰੇ ਨਾਲ ਕਨੈਕਟ ਕਰੀ। ਵਾਹ, ਕਿਹੜੀ ਆਵਾਜ਼ ਹੈ ਗਾਇਸ। ਤੇ ਦੀਂਹਦਾ ਗਾਇਸ ਕੁਛ ਵੀ ਨਹੀਂ, ਮੈਂ ਉਹਨਾਂ ਕੋਲ ਹੀ ਜਾਣਾ। ਓਏ, ਗਲਤ ਆਵਾਜ਼ ਆ ਗਾਇਸ। ਸਾਲਾ ਅੱਗੇ ਵੀ ਨਹੀਂ ਤੱਕ। ਤੇ ਮੈਨੂੰ ਐਂ ਲੱਗਿਆ ਕਿ ਮੈਂ ਹੁਣ ਮੈਂ ਗਾਇਸ, ਆਵਾਜ਼ਾਂ ਤਾਂ ਆ ਰਹੀਆਂ ਨੇ ਅੱਗੇ, ਉਹ ਵੀ ਹੈ ਨਹੀਂ, ਉਹ ਪਤਾ ਨਹੀਂ ਕਿੱਥੇ ਗਏ ਆ। ਸਮਾਨ ਫੜਾਉਣ ਗਏ ਨੇ ਉਹ।
मेरे घर पे कौन आया?
ਤੇ ਨਾ ਕੋਈ ਇੱਧਰ ਆ।
मेरे घर पे कौन आया?
ਆਹ ਆਵਾਜ਼ਾਂ ਤੁਹਾਨੂੰ ਵੀ ਸੁਣ ਰਹੀਆਂ ਹੋਣਗੀਆਂ ਜੇ ਕੈਮਰੇ 'ਚ ਆਉਂਦੀਆਂ ਨੇ। ਦਿਲ ਦੀ ਧੜਕਣ ਆਪਣੀ ਬਹੁਤ ਜ਼ਿਆਦਾ ਵੱਧ ਗਈ ਆ। ਤੇ ਆਹ ਆ ਸਾਡਾ ਵੱਡਾ ਸਕੂਲ ਦੀ ਕੰਧ। ਤੇ ਮੈਂ ਇੱਥੇ ਅੱਗੇ ਸਾਨੂੰ ਹੁਣ ਕੁਛ ਵੀ ਨਹੀਂ ਦਿਖਿਆ, ਮੈਨੂੰ ਨਹੀਂ ਦਿਖਿਆ, ਫੋਨ 'ਚ ਕੀ ਦਿਖੂਗਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਅੱਗੇ ਚੱਲਦੇ ਆਂ। ਤੇ ਚੈਲੰਜ ਕੰਪਲੀਟ ਤਾਂ ਹੋ ਗਿਆ, ਪਰ ਡਰ ਬਹੁਤ ਲੱਗ ਗਿਆ। ਰਾਤ ਦੇ ਕੁੱਲ 9 ਵਜੇ ਨੇ ਤੇ ਉਹ ਵੀ ਨਹੀਂ ਆਉਣਾ ਹੈ। ਮੈਨੂੰ ਡਰ ਬਹੁਤ ਲੱਗ ਗਿਆ, ਪਤਾ ਨਹੀਂ ਇੱਧਰ ਆਉਣਗੇ ਕਿ ਇੱਧਰ ਆਉਣਗੇ। ਇੱਥੇ ਕੋਈ ਨਹੀਂ ਵੀ ਹੈ ਨਹੀਂ ਆਸੇ ਪਾਸੇ। ਤੇ ਵੀਡੀਓ 'ਚ ਕੋਈ ਵੀ ਕੱਟ ਨਹੀਂ ਲਾਇਆ, ਆਪਾਂ ਸਿੱਧਾ ਬਣਾਈ ਆ। ਤਾਂ ਕੋਈ ਵੀ ਨਹੀਂ ਆਇਆ। ਉਹ ਗਾਇਬ ਤਾਂ ਨਹੀਂ ਹੋ ਗਿਆ? ਉਹਨਾਂ ਕੋਲ ਫੋਨ ਵੀ ਹੈ ਨਹੀਂ, ਮੇਰੇ ਕੋਲ ਹੀ ਆ ਉਹਨਾਂ। ਵੈਸੇ ਆਪਣਾ ਡੇਰਾ ਤਾਂ ਪੈ ਗਿਆ ਸੀ ਉੱਥੇ ਜਾਣ ਦਾ, ਤੇ ਵੈਸੇ ਹੁਣ ਵੀ ਇੱਥੇ ਕੋਈ ਨਹੀਂ ਹੈਗਾ, ਉਹ ਆਉਣ ਨਹੀਂ ਦਿੰਦੇ। ਹੁਣ ਮੈਂ ਕਰਾਂਗੀ ਨਾ ਮੈਂ ਇੱਧਰ ਜਾਣ ਜੋਗਾ, ਨਾ ਮੈਂ ਉੱਧਰ ਜਾਣ ਜੋਗਾ। ਉਹ ਗਏ ਆ ਫੋਟੋਆਂ ਫੜਾਉਣ, ਫੋਟੋਆਂ ਕੱਢੀਆਂ ਸੀ ਅਸੀਂ, ਤੇ ਗਏ ਕਿੱਧਰ ਫਿਰ? ਮੈਂ ਕਿਹਾ ਆਉਂਦੇ ਨਹੀਂ, ਕਿੱਧਰ ਗਏ?
ਤੇ ਗਾਇਸ, ਤੁਹਾਨੂੰ ਬਾਤ ਸੁਣੀ ਆਈ ਹੋਊਗੀ ਤੇ ਹੁਣ ਉਹ ਆ ਗਏ ਨੇ। ਉੱਥੇ ਪਤਾ ਨੀ ਕੀ ਹੋ ਗਿਆ ਸੀ, ਉੱਥੇ ਪਤਾ ਨੀ ਆਵਾਜ਼ਾਂ ਆਈ ਜਾਂਦੀਆਂ ਸੀ ਤਾਂ ਮੈਂ ਭੱਜਿਆ।
ਹੈਂ? ਕਿਹੜੀਆਂ ਵੱਜ? ਸੱਚੀ ਗੱਲ ਆ ਨਾ, ਮੰਨਤਾ ਨਹੀਂ ਸੀ ਤੂੰ ਬਾਹਰ ਬਾਈ, ਮੰਨਤਾ ਨਹੀਂ ਸੀਗਾ ਇਹ ਯਾਰ।
ਪਤਾ ਨੀ ਉਹ ਜੀ ਉਹ ਆ ਦੀ ਉਹ ਮੈਂ ਤਾਂ ਮੈਂ ਭੱਜਿਆ।
ਹੁਣ ਦੇਖੋ।
ਹੋਰ ਉੱਥੇ ਉੱਥੇ ਮੈਂ ਜਾ ਤਾਂ ਗਿਆ ਸੀ, ਹਾਂ, ਹੱਥ ਕੋਲ ਨੂੰ ਲਾਉਣ ਲੱਗਿਆ, ਉਹਦੀ ਆਵਾਜ਼ਾਂ ਆਉਣ ਲੱਗੀਆਂ ਉਹ ਦੀਆਂ।
ਤੂੰ ਹੱਥ ਲਾ ਗਿਆ ਪੂਰਾ। ਹਾਏ, ਰਾਤ ਨੂੰ ਬਾਬੇ ਤੈਨੂੰ ਸੁਪਨੇ ਚ ਆਉਣਗੇ ਭੂਤਾਂ, ਤੈਨੂੰ ਮੈਂ ਦੱਸਦਾ। ਸੁਪਨਾ ਜਦੋਂ ਤੂੰ ਸੌਵੇਂਗਾ ਨਾ, ਉਦੋਂ ਤੈਨੂੰ ਪੱਕਾ ਖਿਆਲ ਆਉਣਗੇ।
ਹੂੰ।
ਤੈਨੂੰ ਮੈਂ ਸਿੱਧੀ ਗੱਲ ਦੱਸੀ ਨਾ, ਚੌੜ ਦੀ ਗੱਲ ਚੌੜ ਚ ਰਹੀ।
ਆਏ ਨਹੀਂ ਪਤਾ ਵੱਢ ਕੇ ਖੜ ਲੈਣਾ।
ਐਵੇਂ ਤੂੰ ਪੰਗਾ ਗਲਤ ਲੈ ਲਿਆ ਨੇ, ਪੰਗਾ ਗਲਤ ਲੈ ਲਿਆ ਮਜ਼ਾਕ ਮਜ਼ਾਕ ਚ।
ਗੱਲ ਤਾਂ ਸੱਚੀ ਹੈ ਗਾਇਸ, ਤੇ ਮੈਂ ਹੀ ਕਹਿੰਦਾ ਸੀ ਕੁਛ ਹੁੰਦਾ ਫੋਟੋ।
ਚੱਲ ਆਏ ਨੀ ਪਤਾ ਆਇਆ ਕਿ ਉੱਠਵਾ ਅਸੀਂ ਅੱਗੇ ਪਾਸੇ ਕਹਿੰਦਾ ਤੂੰ ਨਾ ਮਤਲਬ।